ਬਸ ਬਸ, ਸੋ ਜਾ। ਕੀ ਹੋਇਆ ਛੀ? ਮਾਮਾ ਨਹੀਂ ਛੀ ਆਇਆ ਹੈ ਕਿ ਨਾਨੀ ਨਹੀਂ ਛੀ ਆਈ? ਆਈ ਤੇ ਹੈ ਨਾਨੀ, ਕਿੰਨੇ ਕੱਪੜੇ ਲੈ ਕੇ ਆਈ ਹੈ, ਕਿੰਨੇ ਖਿਡੌਣੇ ਲੈ ਕੇ ਆਈ ਹੈ, ਹੈਨਾ? ਸਾਰੇ ਗਲੀ ਗਵਾਂਢ ਵਾਲੇ ਆ ਕੇ ਮੈਨੂੰ ਗੱਲਾਂ ਕਰੀ ਜਾਂਦੇ, ਭੈਣ ਪੰਜੀਰੀ ਖਵਾ ਦੇ, ਪੰਜੀਰੀ ਖਵਾ ਦੇ। ਹੁਣ ਮੈਂ ਕਿੱਥੋਂ ਆਪਣੇ ਘਰੋਂ ਬਣਾ ਕੇ ਲਿਆਵਾਂ ਪੰਜੀਰੀ? ਰੋਂਦੇ ਨੇ। ਉਂਝ ਕਹਿਣਗੇ ਕਿਤੇ ਦੋਹਤਰਾ ਦੋਹਤਰੀ ਆ ਜੇ, ਤੇ ਜੇ ਆ ਜੇ ਤਾਂ ਕੋਈ ਉਹਨਾਂ ਨੂੰ ਚਾਅ ਹੀ ਨਹੀਂਗਾ। ਵੈਸੇ ਕੋਈ ਹਾਲ ਨਹੀਂ, ਕੀ ਕਹਿਣਾ ਬੱਚੇ ਨੂੰ। ਸੋ ਜਾ। ਤੂੰ ਕੀ ਉਡੀਕਣ ਆ? ਮੈਂ ਝੂਲਾ ਉਡੀਕਣ ਆ ਮੈਂ? ਇਹ ਭੂਆ ਦਾ ਹੀ ਝੂਲਾ ਮਿਲਣਾ ਹੀ ਗੋਦੀ ਦਾ, ਨਾਨੀ ਤਾਂ ਦੇਣ ਤੋਂ ਰਹਿ ਗਈ। ਨਾ ਤੇਰੀ ਮਾਮੀ ਤੇ ਨਾ ਤੇਰੀ ਨਾਨੀ, ਕਮੀਨੇ ਕਿਸੇ ਥਾਂ ਦੇ ਨਾਨਕੇ। ਦੁੱਧੂ ਪੀਣਾ ਹੈ? ਉੱਠ ਖਲੋਈ ਐ, ਪਈ ਰਹਿ। ਪਤਾ ਵਾ ਤੈਨੂੰ ਕਿ ਟਾਂਕੇ ਲੱਗੇ ਹੋਏ ਨੇ, ਆਰਾਮ ਨਾਲ ਉੱਠ ਲੈ। ਮੁੜ ਕੇ ਫੇਰ ਹਸਪਤਾਲਾਂ 'ਚ ਤੁਰੇਂਗੀ, ਫੇਰ ਉਹਦੇ ਨੋਟ ਲਵਾਏਂਗੀ, ਦੇ ਥੋੜੀ ਕਿਸੇ ਨੇ ਜਾਣੇ ਨੇ।
ਦੀਦੀ, ਮੇਰੀ ਗੱਲ ਸੁਣੋ, ਮੈਂ ਉੱਠਣਾ ਨਹੀਂ ਸੀ। ਮੈਂ ਨਾ ਇੱਕ ਦੋ ਦਿਨਾਂ ਦੀ ਤੁਹਾਡੇ ਵੱਲ ਵੇਖਣ ਡਈ ਹਾਂ ਕਿ ਤੁਸੀਂ ਬੋਲੀ ਜਾਣ ਡੇ ਜੇ। ਆਹ ਛੋਟੇ ਜਿਹੇ ਬੱਚੇ ਨੂੰ ਕੀ ਸੁਣਾਉਣ ਡਏ ਜੇ? ਉਹਨੂੰ ਤਾਂ ਕੋਈ ਸਮਝ ਵੀ ਨਹੀਂ ਹੈਗੀ ਅਜੇ। ਜਿਹੜੀ ਗੱਲ ਤੁਸੀਂ ਕਹਿਣੀ ਹੈ ਨਾ, ਜਿਹੜੇ ਤਾਨੇ ਦੇਣੇ ਆ, ਉਹ ਤੁਸੀਂ ਮੈਨੂੰ ਦੇ ਲਓ। ਅੱਜ ਇਹ ਕਿੰਨੇ ਦਿਨਾਂ ਦਾ ਹੋ ਗਿਆ ਆ?
ਤੈਨੂੰ ਪਤਾ ਹੋਣਾ ਚਾਹੀਦਾ ਹੈ, ਇੱਕੀ ਦਿਨਾਂ ਦਾ ਹੋ ਗਿਆ ਹੈ। ਆਏ ਨੇ ਨਾਨਕੇ ਹੈ? ਮੈਂ ਕੰਧਾਂ ਨਾਲ ਗੱਲਾਂ ਕਰਾਂ? ਤੂੰ ਵੇਖੀ ਜਾਂਦੀ, ਉਹਨੂੰ ਹੀ ਮੈਂ ਕਵਾਂਗੀ। ਬੰਦਾ ਸਵਾ ਮਹੀਨੇ ਦੇ ਆਉਣ ਦੇ ਬਜਾਏ ਇੱਕੀਵੇਂ ਤੇ ਆ ਜਾਵੇ, ਤੇਰ੍ਹਵੇਂ ਤੇ ਲੋਕੀ ਆ ਜਾਂਦੇ ਨੇ ਕੁਛ ਨਾ ਕੁਛ ਲੈ ਕੇ।
ਦੀਦੀ, ਮੈਂ ਵੀ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਇੱਕੀ ਦਿਨ ਦਾ ਹੋ ਗਿਆ ਵਾ, ਨਾਨਕੇ ਤੇ ਚੱਲ ਆਏ ਨਹੀਂ, ਉਹਨਾਂ ਵਿਚਾਰਿਆਂ ਨੂੰ ਤਾਂ ਜ਼ਿਆਦਾ ਹੀ ਖਰਚਾ ਕਰਨਾ ਪੈਣਾ।
ਵਿਚਾਰੇ।
ਉਹ ਡਏ ਹੋਣੇ ਅਰੇਂਜਮੈਂਟ ਕਰਨ ਸਾਰਾ। ਅਕਸਰ ਪੰਜੀਰੀ ਬਣਾਉਣੀ ਆ, ਕੱਪੜੇ ਬਣਾਉਣੇ ਆ, ਕੋਈ ਟੂਮ ਛੱਲਾ ਬਣਾਉਣਾ ਵਾ, ਬਣਾ ਕੇ ਹੀ ਆਉਣਗੇ ਨਾ।
ਸਾਨ ਕਰਨਗੇ।
ਇੱਕਦਮ ਤੇ ਕਿਸੇ ਨੇ ਖਾਣ ਨਹੀਂ ਪੁੱਟੀ ਹੁੰਦੀ।
ਨਹੀਂ ਸਾਨ ਕਰਨਗੇ? ਕੋਈ ਦੁਨੀਆ 'ਚ ਅਲੋਕਾਰ ਹੈਗੇ ਜਿਹੜੇ ਦੇਣਗੇ? ਸਾਰੇ ਹੀ ਦਿੰਦੇ ਨੇ। ਮੇਰੀ ਮਾਂ ਨੇ ਸਾਨੂੰ ਦਿੱਤਾ ਸੀ, ਚਲੋ ਮਾਂ ਦੁਨੀਆ 'ਚ ਨਹੀਂ ਰਹੀ, ਮੈਂ ਛੋਟੀ ਨੂੰ ਸਾਰਾ ਕੁਝ ਦਿੱਤਾ, ਆਪਣੇ ਪੂਰੇ ਫਰਜ਼ ਪੂਰੇ ਕੀਤੇ ਹੈਂ। ਤੂੰ ਵਿਆਹੀ ਆਈ ਐ, ਬਾਲ ਬੱਚਾ ਆਇਆ, ਹੁਣ ਤੇਰੇ ਪੇਕਿਆਂ ਦਾ ਕੋਈ ਫਰਜ਼ ਨਹੀਂ ਬਣਦਾ ਹੈਗਾ?
ਬਣਦਾ ਦੀਦੀ ਮੇਰੇ ਪੇਕਿਆਂ ਦਾ ਫਰਜ਼, ਤੇ ਮੇਰੇ ਪੇਕੇ ਆਉਣਗੇ ਵੀ। ਜੇ ਮੈਂ ਤੁਹਾਨੂੰ ਪੁੱਛਾਂ ਕਿ ਅੱਜ ਮੇਰਾ ਬੱਚਾ ਇੱਕੀ ਦਿਨ ਦਾ ਹੋ ਗਿਆ, ਸੱਸ ਮਾਂ ਮੇਰੀ ਨਹੀਂ ਹੈਗੀ ਇੱਥੇ, ਤੇ ਤੁਸੀਂ ਕਿੰਨੇ ਕੁ ਫਰਜ਼ ਨਿਭਾਏ ਆਪਣੇ? ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਕਿ ਤੁਸੀਂ ਉਹਦੇ ਪੰਜ ਕੱਪੜੇ ਲੈ ਕੇ ਆਓ, ਕੋਈ ਪੰਜੀਰੀ ਬਣਾਓ, ਕੁਛ ਮੈਨੂੰ ਖਾਣ ਨੂੰ ਦਿਓ? ਜਿੱਦਾਂ ਮੈਂ ਪਈ ਆ ਉਦਾਂ ਹੀ ਪਈ ਆ, ਕੋਈ ਮੇਰੀ ਇੱਥੇ ਦੇਖ ਰੇਖ ਨਹੀਂ ਹੋਣ ਡਈ।
ਨਾ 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 ਨਾ, ਘੁੱਟਣ ਵਾਲੀ ਤੈਨੂੰ ਮੈਂ ਹੀ ਲਵਾ ਕੇ ਦਿੱਤੀ ਐ। ਆ ਦਾਲ ਰੋਟੀ ਫੁਲਕਾ ਘਿਓ ਤੈਨੂੰ ਮੈਂ ਹੀ ਦੇਣ ਨਹੀਂ ਆ, ਤੇ ਪੰਜੀਰੀ ਜਿਹੜੀ ਹੁੰਦੀ ਨਾ ਪੇਕਿਓਂ ਆਂਦੀ ਐ।
ਆਹੋ। ਸੁੱਕੀ ਰੋਟੀ ਦੇ ਦੇ ਕੇ ਤੇ ਘਟਾਈ ਜਾਓ। ਅੰਦਰ ਮੇਰੇ ਕੁਛ ਜਾਣ ਨਹੀਂ ਡਿਆ ਹੈਗਾ, ਤੁਰਿਆ ਮੇਰੇ ਕੋ ਜਾਣ ਨਹੀਂ ਡਿਆ, ਉੱਠਿਆ ਮੇਰੇ ਕੋ ਜਾਣ ਨਹੀਂ ਡਿਆ, ਇੰਨੀ ਮੈਨੂੰ ਵੀਕਨੈਸ ਹੋ ਗਈ ਆ।
ਹਾਂ।
ਇਹਦਾ ਮਤਲਬ ਕਿ ਤੁਸੀਂ ਪੇਕਿਆਂ ਦੀ ਵੇਟ 'ਚ ਜੇ, ਹਨਾ?
ਉਹ ਬਣਾ ਕੇ ਲੈ ਕੇ ਆਉਣਗੇ ਪੰਜੀਰੀ ਕੁਝ ਖਾਣ ਨੂੰ, ਤੇ ਉਹ ਹੀ ਮੈਂ ਖਾ ਸਕਦੀ ਆ। ਇੱਥੇ ਮੇਰੇ ਜੋਗਾ ਕੁਛ ਨਹੀਂ ਹੈਗਾ, ਇੱਥੇ ਬਸ ਮੈਂ ਕੰਮ ਕਰਨ ਨੂੰ ਰੱਖੀ ਸੀ।
ਕਿਹੜੇ ਤੇਰੇ ਕੋਲ ਕੰਮ ਕਰਵਾਉਣ ਨੇ? ਆ ਪੂਰੇ ਤਿੰਨ ਮਹੀਨੇ ਡਾਕਟਰ ਨੇ ਕਹਿਤਾ ਤੈਨੂੰ ਮੰਜੇ ਤੇ ਰੱਖਣਾ ਹੈ। ਇਹ ਸਾਰੇ ਹੱਡ ਮੈਂ ਹੀ ਆਪਣੇ ਤੋੜਨੇ ਆ, ਤੇ ਤੈਨੂੰ ਓਨਾ ਹੀ ਖਾਣ ਨੂੰ ਦਵਾਂਗੇ ਨਾ ਕਿ ਜਿੰਨਾ ਤੈਨੂੰ ਬਾਰ-ਬਾਰ ਬਾਥਰੂਮ ਨਾ ਜਾਣਾ ਪੈ ਜੇ। ਮੁੜ ਕੇ ਤੇਰੇ ਟਾਂਗੇ ਹਿੱਲ ਗਏ, ਇਹ ਡਾਕਟਰਾਂ ਦੇ ਖਰਚੇ।
ਆਹੋ, ਬਾਥਰੂਮ ਨਾ ਜ਼ਿਆਦਾ ਆਵੇ, ਉਹਦੇ ਕਰਕੇ ਬੰਦ ਕਰ ਦੋ ਸਾਰਾ ਕੁਝ ਦੇਣਾ ਮੈਨੂੰ।
ਨਹੀਂ, ਡਾਕਟਰਾਂ ਨੇ ਮਨਾ ਕੀਤਾ ਹੈ, ਟਾਂਗੇ ਲੱਗੇ, ਘਿਓ ਘਿਓ ਹਜੇ ਨਹੀਂ ਦੇਣਾ।
ਚੰਗਾ।
ਪੰਜੀਰੀ ਮੈਂ ਪੁੱਛੀ ਸੀ, ਤਾਂ ਹੀ ਮੈਂ ਕਹਿਣ ਆਪਣੀ ਮਾਂ ਨੂੰ, ਆਪਣੀ ਭਰਜਾਈ ਨੂੰ ਫੋਨ ਕਰ ਦੇ।
ਨਾ ਕੀ ਗੱਲ ਦੀਦੀ, ਜਦੋਂ ਤੁਹਾਡੇ ਨਵਨੀਤ ਹੋਣ ਵਾਲੀ ਸੀ, ਤੁਹਾਨੂੰ ਵੀ ਡਾਕਟਰ ਨੇ ਮਨਾ ਕੀਤਾ ਸੀ, ਪਰ ਤੁਹਾਡੇ ਵਾਸਤੇ ਤਾਂ ਸਭ ਕੁਛ ਇੱਥੋਂ ਲੈ ਕੇ ਗਏ ਸੀ। ਤੇ ਜਦੋਂ ਇੱਥੋਂ ਲੈ ਕੇ ਗਏ ਸੀ, ਤੁਹਾਡੀ ਸੱਸ ਨੇ ਤੇ ਪਹਿਲੇ ਪੀਪਾ ਪੰਜੀਰੀ ਦਾ ਬਣਾਇਆ ਸੀ। ਉਹ ਆਂਦੀ, ਭੈਣ ਜੀ ਤੁਸੀਂ ਭਾਵੇਂ ਹਜੇ ਨਾ ਲੈ ਕੇ ਆਉਂਦੇ, ਮੈਂ ਕੁੜੀ ਵਾਸਤੇ ਪਹਿਲੇ ਸਾਰੀ ਪੰਜੀਰੀ ਤਿਆਰ ਕੀਤੀ ਆ, ਕੱਪੜਾ ਲੀੜਾ ਤੇ ਅਸੀਂ ਲਿਆ ਕੇ ਕਾਕੇ ਨੂੰ ਪਾ ਵੀ ਦਿੱਤਾ ਵਾ, ਤੁਸੀਂ ਇੰਨੀ ਖੇਚਲ ਕਾਹਤੋਂ ਕੀਤੀ? ਤੁਸੀਂ ਸਵਾ ਮਹੀਨੇ ਬਾਅਦ ਆਉਂਦੇ, ਭਾਵੇਂ ਸਾਡੇ ਵੱਲੋਂ ਦੋ ਮਹੀਨੇ ਬਾਅਦ ਆਉਂਦੇ, ਸਵਾ ਦੋ ਮਹੀਨੇ ਬਾਅਦ, ਉਦੋਂ ਨਹੀਂ ਤੁਹਾਨੂੰ ਦਿਸਿਆ ਹੈਂ?
ਮੇਰੀ ਗੱਲ ਸੁਣ ਲੈ ਸ਼ੰਮੀ ਭਾਬੀ, ਇੱਥੇ ਨਾ ਤਾਨੇ ਸੁਣਨ ਨੂੰ ਨਹੀਂ ਮੈਂ ਤੇਰੇ ਬੈਠੀ ਹੋਈ। ਇੱਕ ਤਾਂ ਤੁਹਾਡੀਆਂ ਮੈਂ ਸੇਵਾ ਕਰਨ ਨਹੀਂ ਆ, ਇੱਕ ਮੈਂ ਤੇਰਾ ਟਾਈਮ ਕਟਾਵਾਂ, ਉੱਤੋਂ ਤੂੰ ਮੈਨੂੰ ਗੱਲਾਂ ਕਰਨ ਨਹੀਂ ਆ। ਆ ਫੜ ਮੁੰਡੇ ਨੂੰ ਤੇ ਦੁੱਧ ਦੱਧ ਪਿਆ।
ਇਹੋ ਤੇ ਮੈਂ ਪੁੱਛਣਾ ਚਾਹੁੰਦੀ ਹਾਂ ਦੀਦੀ, ਇੱਕ ਮੈਂ ਬਿਮਾਰ ਪਈ ਹਾਂ, ਇੱਕ ਮੈਨੂੰ ਤੁਸੀਂ ਕੁਛ ਬਣਾ ਕੇ ਨਹੀਂ ਦਿੱਤਾ, ਇੱਕ ਮੈਨੂੰ ਤੁਸੀਂ ਤਾਨੇ ਮਿਹਣੇ ਦੇ ਰਹੇ ਹੋ ਮੇਰੇ ਸਰਾਣੇ ਬੈਠ ਬੈਠ ਕੇ। ਮੇਰੀ ਦੇਖ ਰੇਖ ਕਰਨ ਦੀ ਬਜਾਏ, ਕਾਕੇ ਨੂੰ ਕੁਛ ਲਿਆ ਕੇ ਦੇਣ ਦੀ ਬਜਾਏ, ਸੁੱਖ ਸੁੱਖਾਂ ਨਾਲ ਘਰ 'ਚ ਜੀ ਆਇਆ ਵਾ।
ਉਹ ਤਾਂ ਸਾਨੂੰ ਹੀ ਸਾਰੀ ਜਿਹੜੀ ਖੁਸ਼ੀ ਹੈ ਨਾ, ਇਹੀ ਬਸ ਜ਼ਾਹਿਰ ਕਰਦੀ ਏ। ਤੇਰੇ ਪੇਕੇ ਆ ਗਏ ਨਾ ਜ਼ਾਹਿਰ ਕੁਛ ਕਰ, ਹੁਣ ਨਾ ਚੁੱਪ ਹੀ ਕੀਤੀ ਰਹਿ।
ਹੌਸਲਾ ਤੇ ਕਰ ਲੋ, ਮੇਰੇ ਪੇਕੇ ਸਾਰਾ ਕੁਝ ਲੈ ਕੇ ਆਉਣਗੇ, ਮੇਰੇ ਪੇਕੇ ਏਡੇ ਲੁੱਟੇ ਨਹੀਂ ਆ। ਮੇਰੀ ਮਾਂ ਦਾ ਕੱਲ ਹੀ ਫੋਨ ਆਇਆ ਵੀ ਪੁੱਤ ਸਾਰਾ ਕੁਝ ਬਣਨ ਡਿਆ ਵਾ, ਅਸੀਂ ਲੈ ਕੇ ਆਏ ਖੜੇ ਆ, ਪੁੱਤ ਕੁਝ ਖਾਣ ਪੀਣ ਡਈ ਆ।
ਚੱਲ ਚੁੱਪ ਕਰ, ਐਵੇਂ ਮੁੰਡਾ ਉੱਠ ਜਾਏਗਾ, ਮੁੜ ਕੇ ਰੋਏਗਾ।
ਜਦੋਂ ਆਪਣੇ ਤੇ ਗੱਲ ਆਉਂਦੀ ਤੇ ਉਦੋਂ ਮੈਨੂੰ ਚੁੱਪ ਕਰਾ ਦਿਆ ਕਰੋ। ਆਪ ਤੁਸੀਂ ਉਹ ਤਾਨੇ ਮਿਹਣੇ ਦਿੰਦੇ ਜੇ, ਇੰਨਾ ਵੀ ਨਹੀਂ ਸੋਚਦੇ ਕਿ ਮੰਜੇ ਤੇ ਪਈ ਆ, ਠੀਕ ਨਹੀਂ ਗੀ।
ਹੁਣ ਕਰੇਂਗੇ ਚੁੱਪ? ਲਟਾ ਦੇਵਾਂ ਮੁੰਡਾ? ਗੱਲਾਂ ਕਰਵਾ ਲਓ।
ਭਾਬੀ ਜੀ, ਉਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਤੇ ਆ ਹੀ ਜਾਣਾ ਵਾ, ਪਰ ਨਾ ਮੇਰੀ ਨਨਾਣ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ। ਉਹਨੇ ਮੇਰੀ ਦੇਖ ਰੇਖ ਤੇ ਇੱਥੇ ਕੀ ਕਰਨੀ ਹੈ? ਮੈਨੂੰ ਤਾਨੇ ਮਿਹਣੇ ਦੇਈ ਜਾਣ ਡਈ ਹੈ। ਉਹਨੂੰ ਐਂ ਲੱਗਦਾ ਆ ਕਿ ਇਹਦੇ ਪੇਕਿਆਂ ਨੇ ਕੁਛ ਵੀ ਨਹੀਂ ਲੈ ਕੇ ਆਉਣਾ, ਉਹ ਤੇ ਵੇਟ ਕਰੀ ਜਾਂਦੀ ਤੁਹਾਡੀ। ਜੇ ਤੁਸੀਂ ਆਉਣਾ ਆ ਤੇ ਤੁਸੀਂ ਆ ਜਾਓ ਨਾ। ਮੈਨੂੰ ਤੇ ਉਹਨੇ ਤੰਗ ਕਰ ਮਾਰਿਆ ਵਾ ਗੱਲਾਂ ਸੁਣਾ ਸੁਣਾ ਕੇ, ਮੈਂ ਤਾਂ ਕਰਕੇ ਕਹਿਣ ਡਈ ਸੀ। ਅੱਛਾ, ਕੋਈ ਗੱਲ ਨਹੀਂ, ਤੁਸੀਂ ਸ਼ਾਮ ਤੱਕ ਭਾਬੀ ਜੀ ਪਹੁੰਚ ਜਿਓ। ਜੋ ਕੁਛ ਤੁਸੀਂ ਬਣਾ ਲਿਆ ਵਾ ਨਾ, ਇੰਨਾ ਬਹੁਤ ਆ, ਐਵੇਂ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ। ਜੋ ਇਹਨਾਂ ਨੇ ਕਹਿਣਾ ਹੈ ਨਾ, ਉਹ ਕਹਿਣੀ ਕਹਿ ਹੀ ਦੇਣਾ ਵਾ। ਐਵੇਂ ਕਰਜ਼ੇ ਚੜਾ ਚੜਾ ਕੇ ਨਾ ਤੇ ਟੂੰਬ ਛੱਲੇ ਨਾ ਬਣਾਉਂਦੇ ਰਹੋ। ਹਾਂ, ਮੇਰੇ ਢਿੱਡ 'ਚ ਪਾਉਣ ਨੂੰ ਕੁਝ ਲੈ ਆਓ, ਮੈਨੂੰ ਤਾਂ ਇੱਥੇ ਕੁਛ ਵੀ ਨਹੀਂ ਮਿਲਣ ਡਿਆ।
ਪਤਾ ਨਹੀਂ ਭਾਬੀ ਕੀ ਆ, ਧੀਆਂ ਵਿਆਹੀਆਂ ਤੇ ਜਾਂਦੀਆਂ ਆ, ਪਰ ਜਦੋਂ ਖਰਚੇ ਕਰਨ ਦੀ ਵਾਰੀ ਆਉਂਦੀ ਆ ਨਾ, ਉਦੋਂ ਪੇਕੇ ਖਰਚੇ ਕਰਨ, ਤੇ ਜਦੋਂ ਕੰਮ ਕਰਨਾ ਵਾ ਜਾਂ ਹੱਕ ਜਮਾਉਣਾ ਵਾ, ਉਦੋਂ ਜੀ ਸਹੁਰਿਆਂ ਦੀ ਨੂੰਹ ਆ। ਕੋਈ ਹੋਵੇ ਕੌਣ ਤੀਜਾ ਬੰਦਾ ਬੋਲਣ ਵਾਲਾ, ਕੋਈ ਹੋਵੇ ਕੌਣ ਕਿਤੇ ਲੈ ਕੇ ਜਾਣ ਵਾਲਾ। ਇਹੋ ਤੇ ਗੱਲ ਆ, ਇਹ ਧੀ ਕੁਝ ਬੋਲਦੀ ਨਹੀਂ ਆ ਨਾ, ਉਹਦਾ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਉਹ ਹੁਣੇ ਗਈ ਆ ਉੱਠ ਕੇ ਮੇਰੇ ਨਾਲ ਬਹਿਸ ਦੀ। ਠੀਕ ਹੈ ਭਾਬੀ, ਆ ਜਾਓ ਤੁਸੀਂ ਫਿਰ। ਓਕੇ। ਭਾਬੀ, ਮੈਂ ਤੁਹਾਨੂੰ ਫੋਨ ਨਹੀਂ ਸੀ ਕਰਨਾ ਚਾਹੁੰਦੀ, ਮੈਂ ਮੂੰਹੋਂ ਕੁਛ ਨਹੀਂ ਸੀ ਬੋਲਣਾ ਚਾਹੁੰਦੀ, ਪਰ ਮੈਂ ਮਜਬੂਰ ਆ। ਮੇਰੇ ਕੋਲ ਪਲ ਪਲ ਇਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਣ ਡੀਆਂ। ਕੀ ਹਾਲ ਨਹੀਂ।
ਭਾਬੀ ਜੀ, ਇੰਨਾ ਵੱਡਾ ਘਰ ਹੈ, ਇੰਨੇ ਜੀ ਨੇ, ਇਕੱਲੇ ਗੱਲਾਂ ਲੱਗੇ ਜੇ? ਕਿੰਨਾ ਗੱਲਾਂ ਕਰਦੇ ਪਏ ਜੇ ਇਕੱਲੇ ਹੀ?
ਕੀ ਗੱਲਾਂ ਕਰਨੀਆਂ ਹਰਪ੍ਰੀਤ, ਮੈਂ ਤੇ ਮੰਜੇ ਤੇ ਪਈ ਆ। ਸੁੱਖ ਸੁੱਖਾਂ ਨਾਲ ਮੇਰੇ ਘਰ ਪੁੱਤ ਨੇ ਜਨਮ ਲਿਆ ਵਾ। ਆ ਤੇਰੀ ਵੱਡੀ ਭੈਣ ਵੀਹ ਗੱਲਾਂ ਸੁਣਾ ਕੇ ਗਈ ਆ ਮੈਨੂੰ। ਇਹਨੂੰ ਕਿੰਨੇ ਕਹਿਤਾ ਕਿ ਮੇਰੇ ਪੇਕਿਆਂ ਨੇ ਆਉਣਾ ਨਹੀਂ ਜਨੇਪਾ ਲੈ ਕੇ? ਉਹ ਤੇ ਵਿਚਾਰੇ ਤਿਆਰੀ ਕਰਨ ਡਏ ਆ। ਹੁਣ ਉਹਨਾਂ ਨੂੰ ਚਾਰ ਦਿਨ ਦਓ ਤੇ ਸਹੀ। ਜੇ ਉਹ ਕੱਲੀ ਪੰਜੀਰੀ ਲੈ ਕੇ ਆ ਗਏ ਤਾਂ ਵੀ ਦੋਹਾਂ ਗੱਲਾਂ ਬਣਾਉਣੀਆਂ, ਜੇ ਚਾਰ ਕੱਪੜੇ ਲੈ ਕੇ ਆ ਗਏ ਤਾਂ ਵੀ ਇੱਥੇ ਗੱਲਾਂ ਹੋਣੀਆਂ ਵਾ। ਵਿਚਾਰੇ ਕੋਈ ਟੂੰਬ ਛੱਲਾ ਬਣਾਉਣਗੇ, ਕੋਈ ਜਨੇਪਾ, ਕੋਈ ਪੰਜੀਰੀ ਤਿਆਰ ਕਰਨਗੇ, ਕੱਪੜਾ ਲੀੜਾ ਸਾਰੇ ਟੱਬਰ ਦਾ ਬਣਾਉਣਗੇ। ਤੁਸੀਂ ਉਹਨਾਂ ਨੂੰ ਟਾਈਮ ਤੇ ਦਿਓ ਥੋੜਾ ਬਹੁਤਾ। ਇੱਥੇ ਮੇਰੇ ਸਿਰ ਚੜ ਕੇ ਆਣ ਕੇ ਮਿੰਟ ਬਾਅਦ ਮੈਨੂੰ ਬੋਲੀ ਜਾਂਦੀ ਆ। ਉਹਨੂੰ ਮਾਸਾ ਜਿੰਨੇ ਬੱਚੇ ਨੂੰ ਤਾਨੇ ਮਿਹਣੇ ਦੇਣ ਡਈ, ਆਖੇ ਤੇਰੇ ਨਾਨਕੇ ਨਹੀਂ ਆਏ। ਹੈ ਉਹਨੂੰ ਸਮਝ ਹੈਗੀ ਇੰਨੀ?
ਕੋਈ ਗੱਲ ਨਹੀਂ, ਆਉਣ ਲੱਗੇ ਤੁਹਾਡੇ ਘਰ ਦੇ?
ਹਾਂ ਹਰਪ੍ਰੀਤ, ਉਹਨਾਂ ਨੇ ਤੇ ਆਉਣਾ ਹੀ ਆ।
ਅੱਛਾ, ਕੋਈ ਗੱਲ ਨਹੀਂ, ਅੱਜ ਮੈਨੂੰ ਵੀ ਬਹਿਣ ਦਿਓ, ਕੋਈ ਗੱਲ ਨਹੀਂ। ਅੱਜ ਮੈਂ ਵੀ ਅੰਜੂ ਦੀ ਤਾਂ ਮੂੰਹ ਪਾਉਂਦੀ ਆ ਮੌਕਾ ਵੇਖ ਕੇ। ਕੋਈ ਗੱਲ ਨਹੀਂ, ਇਹ ਮੈਨੂੰ ਤਾਂ ਲੱਗਾ ਇਹ ਸੁਧਰ ਜਾਣਗੇ, ਪਰ ਨਹੀਂ। ਸਮਝਾਇਆ ਤੇ ਮੈਂ ਬੜਾ ਸੀ, ਪਰ ਨਹੀਂ, ਕੋਈ ਗੱਲ ਨਹੀਂ।
ਮੈਨੂੰ ਦੱਸਣ ਤਾਂ ਸਹੀ, ਅੱਜ ਤੱਕ ਮੇਰੇ ਪੇਕੇ ਕਿਹੜੇ ਦਿਨ ਦਿਹਾੜ ਤੇ ਨਹੀਂ ਪਹੁੰਚੇ?
ਦੇਖੋ ਹੂੰ
ਦੀਵਾਲੀ ਹੋਵੇ, ਦੁਸਹਿਰਾ ਹੋਵੇ, ਲੋਹੜੀ ਹੋਵੇ, ਕਿੱਥੇ ਨਹੀਂ ਆਣ ਕੇ ਖਲੋਤੇ?
ਆਂਦੇ ਆਂਦੇ ਵਧੀਆ ਕਰਦੇ ਆ।
ਜੇ ਇਹਨਾਂ ਦੇ ਦਾਦਾ ਦਾਦੀ ਮਰੇ ਸੀ, ਉੱਥੇ ਵੀ ਆਣ ਕੇ ਉਹਨਾਂ ਨੂੰ ਟੂਮ ਛੱਲੇ ਪਾਏ ਸੀ। ਕਿੱਥੋਂ ਭੱਜੇ ਮੇਰੇ ਪੇਕੇ ਜਿਹੜਾ ਉਹਨਾਂ ਨੇ ਅੱਜ ਭੱਜਣਾ ਵਾ? ਐਵੇਂ ਖਾਮਖਾ ਸੱਸ ਮਾਂ ਹੈਗੀ ਨਹੀਂ ਆ, ਤੇਰਾ ਫਰਜ਼ ਬਣਦਾ ਵਾ ਕੋਈ ਮਾਸਾ ਕੋਈ ਦੇਸੀ ਘਿਓ ਦੀ ਪੰਜੀਰੀ ਬਣਾ, ਕੋਈ ਮੈਨੂੰ ਖਵਾ, ਮੈਨੂੰ ਪੁੱਛ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕੋਈ ਸੂਪ ਤਿਆਰ ਕਰ, ਮੈਨੂੰ ਪਿਆ।
ਚਲੋ ਤੁਸੀਂ ਜ਼ਿਆਦਾ ਖਿੱਚ ਨਾ ਦਿਓ, ਟਾਂਕੇ ਲੱਗੇ ਤੁਹਾਨੂੰ। ਤੁਸੀਂ ਦੱਸੋ, ਸੂਪ ਲਿਆਵਾਂ ਮੈਂ ਤੁਹਾਡੇ ਵਾਸਤੇ?
ਉਹਨੂੰ ਹੈਗੀ ਸ਼ਰਮ ਜਾਂ ਵੀ ਮੈਨੂੰ ਟਾਂਕੇ ਲੱਗੇ।
ਉਹਨੂੰ ਛੱਡੋ, ਕੋਈ ਗੱਲ ਨਹੀਂ। ਚਲ ਇਹ ਸੁੱਤੀ ਹੈ, ਮੈਨੂੰ ਵੇਖਣ ਆਈ ਸੀ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਕੁਝ ਲੈ ਕੇ ਆਉਂਦੀ ਹਾਂ, ਠੀਕ ਹੈ? ਆਈ ਮੈਂ।
ਪਤਾ ਨਹੀਂ ਇਸ ਲਾਲਚ ਨੇ ਨਾ ਅੱਜ ਕੱਲ੍ਹ ਦੇ ਰਿਸ਼ਤੇ ਹੀ ਖਤਮ ਕਰਤੇ। ਪੈਸੇ ਦਾ ਲਾਲਚ ਰਹਿ ਗਿਆ, ਚੀਜ਼ਾਂ ਦਾ ਲਾਲਚ ਰਹਿ ਗਿਆ। ਜੋ ਖਰਚਾ ਹੋਣਾ ਉਹ ਪੇਕੇ ਕਰਨ ਬਸ।
ਹੈਲੋ ਭਾਬੀ, ਸੂਪ ਲਵੋ ਤੁਸੀਂ, ਪਰੇਸ਼ਾਨ ਨਾ ਹੋਵੋ। ਕੋਈ ਨਹੀਂ, ਮੈਂ ਕਰਦੀ ਅੰਜੂ ਦੀਦੀ ਨਾਲ ਗੱਲ। ਨਾਲ ਤੁਹਾਨੂੰ ਪਤਾ ਤੇ ਹੈਗਾ, ਇਹ ਸ਼ੁਰੂ ਤੋਂ ਹੀ ਇੱਦਾਂ ਦੇ ਹੈਗੇ ਨੇ। ਜਦ ਰੱਖੜੀ ਹੁੰਦੀ ਸੀ, ਦੇਖਿਆ ਨਾ ਕਿਵੇਂ ਕਰਦੇ ਹੁੰਦੇ ਸੀ। ਮੈਨੂੰ ਤੇ ਵੀਰਾ ਜੋ ਦੇ ਦਿੰਦਾ ਸੀ, ਮੈਂ ਚੁੱਪ ਕਰਕੇ ਰੱਖ ਲੈਂਦੀ ਸੀ, ਤੇ ਇਹਨੇ ਕਹਿ ਕੇ ਕਹਿਣਾ ਮੈਂ ਐ ਨਹੀਂ, ਮੈਂ ਐ ਲੈਣਾ। ਪਤਾ ਤੇ ਹੈਗਾ ਤੁਹਾਨੂੰ, ਦੀਵਾਲੀ ਹੋਵੇ, ਰੱਖੜੀ ਹੋਵੇ, ਕੋਈ ਵੀ ਦਿਨ ਤਿਉਹਾਰ ਹੋਵੇ, ਤੇ ਕਹਿ ਕਹਿ ਕੇ ਕਹਿੰਦੀ ਹੁੰਦੀ ਸੀ ਮੈਨੂੰ ਕਦੀ ਸੋਨੇ ਦੀ ਚੀਜ਼ ਦਿਓ ਤੇ ਮੈਂ ਆਹ ਨਹੀਂ ਤੇ ਮੈਂ ਪਾਰਾ ਸੂਟ ਲੈਣਾ। ਇਹਦੀ ਹੈ ਗੰਦੀ ਆਦਤ ਹਟੀ ਨਹੀਂ ਹੈਗੀ ਇਹਦੀ।
ਹਰਪ੍ਰੀਤ, ਸਿਰਫ ਲੈਣ ਦੀ ਜਾਂਚ ਨਹੀਂ ਹੋਣੀ ਚਾਹੀਦੀ, ਦੇਣ ਦੀ ਵੀ ਹੋਣੀ ਚਾਹੀਦੀ।
ਹੂੰ। ਇੱਥੇ ਵੇਖ ਲਓ, ਮੇਰਾ ਬੱਚਾ ਹੈ, ਇਹਨੇ ਕਿਹੜਾ ਕੁਛ ਦਿੱਤਾ ਸੀ ਉਦੋਂ? ਹਲਕੇ ਜਿਹੇ ਭੋਲਕੇ ਜਿਹੇ ਕੱਪੜੇ ਲੈ ਆਈ ਸੀ ਤੇ ਪਤਾ ਨਹੀਂ ਸੌ ਦੋ ਸੌ ਰੁਪਏ ਉੱਪਰ ਦੇ ਦਿੱਤਾ ਸੀ। ਕੋਈ ਨਹੀਂ, ਅੱਜ ਕਰਦੀ ਮੈਂ ਵੀ ਇਹਦੇ ਨਾਲ ਗੱਲ ਜਰਾ।
ਤੇ ਤੂੰ ਵੀ ਤਾਨੇ ਮਿਹਣੇ ਦੇ ਦੇਣੇ ਸੀ ਨਾ, ਤੂੰ ਕਾਹਦੇ ਲਈ ਵੱਡੀ ਵੱਡੀ ਕਰਕੇ ਮਾਨ ਰੱਖਦੀ ਇਹਦਾ?
ਰੱਖਣਾ ਪੈਂਦਾ, ਪਰ ਨਹੀਂ, ਹੁਣ ਜ਼ਿਆਦਾ ਹੀ ਹੋ ਗਿਆ। ਤੁਸੀਂ ਪੀਓ ਇਹਨੂੰ, ਕੋਈ ਨਹੀਂ।
ਹਰਪ੍ਰੀਤ ਰੱਖੀ।
ਲਿਆਓ। ਅੱਜ ਮੰਮੀ ਹੁੰਦੇ ਨਾ ਤੇ ਤੁਹਾਨੂੰ ਇਹ ਦਿਨ ਨਾ ਵੇਖਣੇ ਪੈਂਦੇ, ਤੇ ਨਾ ਇਹ ਜਿਹੜੀ ਬੋਲਦੀ ਹੈ ਨਾ, ਇਹਦੀ ਬੋਲਤੀ ਇੰਨੀ ਹੋਣੀ ਨਹੀਂ ਸੀ। ਇਹ ਪ੍ਰਧਾਨ ਮੰਤਰੀ ਚੌਧਰੀ ਦਿਖਾਉਂਦੀ ਪਈ ਹੈ।
ਉਹੀ ਨਾ ਹਰਪ੍ਰੀਤ, ਮੇਰੀ ਮਾੜੀ ਕਿਸਮਤ ਜੋ ਮੰਮੀ ਇਸ ਦੁਨੀਆ ਤੋਂ ਚਲ ਗਏ। ਅੱਜ ਮੰਮੀ ਜਿੰਦੇ ਹੁੰਦੇ ਨਾ, ਉਹਨਾਂ ਨੇ ਇੰਨੇ ਖੁਸ਼ ਹੋਣਾ ਸੀ ਨਾ। ਨਾਲੇ ਇਹਨਾਂ ਦੀ ਕੀ ਜ਼ਰੂਰਤ ਸੀ, ਮੈਨੂੰ ਕੋਈ ਵੀ ਗੱਲ ਕਰ ਜਾਂਦੇ। ਉਹ ਜਿੰਨੇ ਚੰਗੇ ਸੀ ਨਾ, ਓਨਾ ਹੀ ਇਹਨਾਂ ਦਾ ਹਿਸਾਬ ਥੋੜਾ ਅਲੱਗ ਆ। ਇਹ ਨਹੀਂ ਵੇਖਦੇ ਕਿ ਅਗਲੇ ਤੇ ਦਿਲ ਤੇ ਕਿਹੜੀ ਗੱਲ ਲੱਗ ਜੂਗੀ, ਮੈਂ ਕਰਨ ਕੀ ਡਈ ਆਂ। ਨਾ, ਕਹਿੰਦੇ ਜਿਹੜੀ ਗੱਲ ਅਸੀਂ ਕਿਸੇ ਨੂੰ ਕਹਿਣੀ ਆ ਨਾ, ਪਹਿਲੇ ਖੁਦ ਤੇ ਸੋਚ ਕੇ ਵੇਖੋ ਕਿ ਅਸੀਂ ਝੱਲ ਪਾਵਾਂਗੇ, ਫੇਰ ਹੀ ਅਗਲਾ ਝੱਲ ਪਾਊਗਾ। ਜੇ ਤੁਹਾਨੂੰ ਦੁੱਖ ਲੱਗਦਾ ਹੈ ਨਾ, ਤੇ ਅਗਲੇ ਨੂੰ ਵੀ ਲੱਗਦਾ ਹੈ।
ਐ ਨਹੀਂ ਨਾ ਲੱਗਦਾ ਵਾ, ਪਰ ਇਹ ਨਹੀਂ ਨਾ ਸਮਝਦੇ ਹੈਗੇ। ਕੋਈ ਨਾ, ਅੱਜ ਐਂਡ ਕਰਨਾ ਹੀ ਪੈਣਾ ਇਹਨਾਂ ਦਾ। ਬਹੁਤ ਗੇਮਾਂ ਖੇਡ ਲਈਆਂ ਇਹਨਾਂ ਨੇ ਤੁਹਾਡੇ ਨਾਲ ਵੀ ਤੇ ਮੇਰੇ ਨਾਲ ਵੀ। ਕੋਈ ਨਹੀਂ, ਕਰਦੀ ਗੱਲ ਮੈਂ ਅੱਜ, ਤੁਸੀਂ ਫਿਕਰ ਨਾ ਕਰੋ ਹੁਣ ਮੇਰੇ ਹੁੰਦੇ।
ਹੁਣ ਮੇਰੀ ਭਾਬੀ ਨੇ ਵਿਚਾਰੀ ਨੇ ਨਾ ਅਜੇ ਠਹਿਰ ਕੇ ਆਉਣਾ ਸੀ, ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਤਿੰਨ ਚਾਰ ਵਜੇ ਤੱਕ ਇੱਥੇ ਆ ਜਾਓ, ਕਿਉਂਕਿ ਮੈਂ ਹੋਰ ਸਹਿਣ ਨਹੀਂ ਕਰ ਸਕਦੀ।
ਅੱਛਾ,
ਦੇਣਾ ਤਾਂ ਤੁਸੀਂ ਹੈਗਾ ਹੀ ਆ ਸਾਰਾ ਕੁਛ, ਤੇ ਤੁਸੀਂ ਲੈ ਕੇ ਆਓ।
ਕੋਈ ਗੱਲ ਨਹੀਂ, ਆਉਣ ਦੋ ਉਹਨਾਂ ਨੂੰ, ਕੋਈ ਗੱਲ ਨਹੀਂ।
ਲੈ, ਮੇਰੀ ਭਰਜਾਈ ਵਿਚਾਰੀ ਆ ਹੀ ਗਈ ਆ, ਮੀਂਹ ਵੀ ਨਹੀਂ
ਲੋ ਆਈ।
ਹੋਰ ਆਉਣਾ ਹੀ।
ਵੇਖਿਆ ਉਹਨੇ ਤੇ। ਭਾਬੀ, ਤੁਸੀਂ ਮੀਂਹ ਤੇ ਰੁਕਣ ਦਿੰਦੇ। ਮੈਂ ਤਾਂ ਤੁਹਾਨੂੰ ਕਿਹਾ ਸੀ ਪੰਜ ਵਜੇ ਤੱਕ ਆ ਜਾਓ, ਤੁਸੀਂ ਚਾਰ ਵਜੇ ਤੱਕ।
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਆ?
ਹਾਂਜੀ, ਵਧੀਆ। ਤੁਹਾਨੂੰ ਤੁਹਾਨੂੰ ਵੀ।
ਵਧਾਈਆਂ ਹੋਣ ਭੂਆ ਨੂੰ।
ਬੈਠੋ। ਲੋ, ਯਾਦ ਕਰਦੇ ਸੀ, ਆ ਹੀ ਗਏ ਹੋ ਤੁਸੀਂ।
ਹੋਰ ਕਿੱਦਾਂ ਸ਼ੰਮੀ, ਠੀਕ ਆ?
ਸਤਿ ਸ਼੍ਰੀ ਅਕਾਲ ਭਾਬੀ, ਤੁਸੀਂ ਬੈਠੋ।
ਮਨ ਕਿਉਂ ਭਰਨ ਨਹੀਂ ਆ? ਮਨ ਨਹੀਂ ਭਰਨਾ ਦਾ, ਬੱਚੇ ਦੇ ਲਾਗੇ ਏਦਾਂ ਰੋਈਦਾ ਨਹੀਂ ਹੁੰਦਾ।
ਮੈਂ ਵੈਸੇ ਬਸ ਭਾਬੀ।
ਹਾਂ, ਹੋਰ ਠੀਕ ਆ?
ਹਾਂਜੀ।
ਤੁਸੀਂ ਬੈਠੋ,
ਨਿੱਕਾ ਜਿਹਾ ਕਿੱਥੇ ਸੁੱਤਾ ਵਾ?
ਹਾਂ, ਵੇਖੋ ਤੁਹਾਨੂੰ
ਮੈਂ ਚਾਹ ਪਾਣੀ ਦਾ ਪ੍ਰਬੰਧ।
ਨਹੀਂ ਪੁੱਤ, ਹਜੇ ਮੈਂ ਬਾਹਰੋਂ ਆਈ ਨਾ, ਹਜੇ ਨਹੀਂ ਮੈਂ।
ਹੁਣੇ ਸੁੱਤਾ ਜੇ ਦੁੱਧ ਪੀ ਕੇ।
ਕੋਈ ਨਹੀਂ, ਮੈਂ ਥੋੜੀ ਦੇਰ ਰੁਕ ਕੇ ਚੁੱਕਦੀ, ਬਾਹਰੋਂ ਆਈ ਨਾ, ਰਾਵਾਂ ਚੋਂ ਆਈ, ਹਜੇ ਨਹੀਂ ਚੁੱਕਣਾ।
ਨਹੀਂ, ਕੋਈ ਨਹੀਂ।
ਹੋਰ ਭਾਬੀ, ਵੀਰੇ ਹੋਣੀ ਸਾਰੇ ਠੀਕ ਠਾਕ ਆ?
ਸਾਰੇ ਠੀਕ ਠਾਕ ਆ। ਤੂੰ ਸੁਣਾ, ਤੂੰ ਨਾ ਕਿਸੇ ਗੱਲ ਦੀ ਚਿੰਤਾ ਕਰੇਗਾ, ਤੂੰ ਠੀਕ ਹੈ ਨਾ? ਹੋਰ?
ਭਾਬੀ, ਮੈਂ ਨਾ ਤੁਹਾਨੂੰ ਫੋਨ ਨਹੀਂ ਸੀ ਕਰਨਾ ਚਾਹੁੰਦੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਮਜਬੂਰ ਸੀ ਫੋਨ ਕਰਨ ਲਈ। ਆ ਮੇਰੀ ਵੱਡੀ ਨਨਾਣ ਹੈ ਨਾ ਜਿਹੜੀ ਅੰਜੂ, ਇਹਨੇ ਤੇ ਮੇਰਾ ਜੀਣਾ ਹਰਾਮ ਕੀਤਾ ਇੱਥੇ। ਰੋਜ਼ ਇੱਕੋ ਗੱਲ ਕਹਿੰਦੀ ਆ, ਲੈ ਪੇਕੇ ਨਹੀਂ ਆਏ ਤੇਰੇ।
ਕੋਈ ਕੋਈ ਨੀ ਸ਼ੰਮੀ, ਆਉਣਾ ਹੀ ਸੀ। ਉਦਾਂ ਅਸੀਂ ਸੋਚਿਆ ਸੀ ਸੰਡੇ ਜਾਵਾਂਗੇ, ਤੇਰੇ ਵੀਰੇ ਨੂੰ ਛੁੱਟੀ ਹੋਣੀ, ਉਹ ਵੀ ਨਾਲ ਜਾਊਗਾ ਤੇ ਮੰਮੀ ਵੀ ਆ ਜਾਣਗੇ। ਮੰਮੀ ਤੈਨੂੰ ਪਤਾ ਕੱਲ ਦੇ ਗਏ ਹੋਏ ਸੀ ਦਵਾਈ ਲੈਣ, ਉਹਨਾਂ ਤੇ ਹੁਣ ਹਜੇ ਅਹ, ਸ਼ਨੀਵਾਰ ਆਉਣਾ ਹੀ। ਫਿਰ ਹੁਣ ਤੇਰਾ ਫੋਨ ਗਿਆ ਕਰਕੇ ਮੇਰੇ ਕੋਲ ਤਾਂ ਰਿਹਾ ਨਹੀਂ ਗਿਆ। ਮੈਂ ਕਿਹਾ ਸਾਰੀ ਤਿਆਰੀ ਹੋਈ ਆ, ਮੈਂ ਹੋ ਕੇ ਆਵਾਂ।
ਕੋਈ ਗੱਲ ਨਹੀਂ, ਮੰਮੀ ਨੇ ਇੱਥੇ ਆਣ ਕੇ ਭਾਬੀ ਕੀ ਕਰਨਾ ਸੀ? ਇਹਨਾਂ ਨੂੰ ਤਾਂ ਸਮਾਨ ਚਾਹੀਦਾ ਵਾ। ਉਹ ਕਿਹੜਾ ਕਹਿੰਦੇ ਮੰਮੀ ਇੱਥੇ ਜ਼ਰੂਰ ਆਵੇ, ਮੰਮੀ ਆਪੇ ਬਾਅਦ ਵਿੱਚ ਹੋ ਜਾਣਗੇ। ਸਮਾਨ ਦੀ ਗੱਲ ਸੀ, ਸਮਾਨ ਤੁਸੀਂ ਲੈ ਆਏ ਹੋ।
ਕੋਈ ਨੀ, ਉਹਨਾਂ ਦਾ ਮੂੰਹ ਬੰਦ ਕਰ ਦੇਣਾ ਹੁਣ, ਵੇਖੀ ਤੂੰ। ਕਿੱਥੇ ਆ ਅੰਜੂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹੋਰ ਭੂਆ ਨੂੰ ਵਧਾਈਆਂ ਹੋਣ ਵੱਡੀ ਨੂੰ ਹੈ।
ਤੁਹਾਨੂੰ ਮਾਮੀ ਨੂੰ ਵੀ ਬੜੀਆਂ ਬੜੀਆਂ ਵਧਾਈਆਂ ਜੀ। ਹੈ ਬੜੀ ਛੇਤੀ ਆ ਗਏ ਹੋ।
ਬਸ ਇਦਾਂ ਹੀ ਆ, ਅਸੀਂ ਤੇ ਕਿਹਾ ਖਰੇ ਭੂਆ ਵਾ ਘਰ ਚ ਦੋ ਦੋ ਬੈਠੀਆਂ ਵਾ, ਮੁੰਡੇ ਦਾ ਕੁਛ ਕਰਨਗੇ, ਸੱਦਣਗੇ ਤੇ ਫੇਰ ਹੀ ਚੱਲ ਚੱਲਾਂਗੇ।
ਲੈ ਦੱਸ,
ਡੀਕ ਡੀਕ ਕੇ ਅਸੀਂ ਕਿਹਾ ਚੱਲ ਆਪੇ ਹੀ ਹੋ ਆਈਏ ਫਿਰ।
ਤੀ ਜੰਮਣੀ ਦੇ ਕੇ ਜਾਂਦੇ ਤੇ ਫੇਰ ਹੀ ਬਾਅਦ ਵਿੱਚ ਮੈਂ ਲੋਕਾਂ ਨੂੰ ਬੁਲਾ ਕੇ ਦਿਖਾਉਂਦੀ ਕਿ ਕਿੰਨੀ ਸੋਹਣੀ ਜੰਮਣੀ ਦੇ ਕੇ ਗਏ। ਫਿਰ ਉਸ ਤੋਂ ਬਾਅਦ ਮਹੂਰਤ ਮਹੂਰਤ ਅਸੀਂ ਸਵਾ ਮਹੀਨੇ ਤੋਂ ਬਾਅਦ ਹੀ ਕਰਨਾ, ਪਹਿਲਾਂ ਗੁਰੂ ਘਰ ਮੱਥਾ ਟਿਕਾਵਾਂਗੇ, ਫੇਰ ਹੀ ਕਰਾਂਗੇ।
ਚੱਲ ਕੋਈ ਗੱਲ ਨਹੀਂ, ਜੰਮਣੀ ਤੇ ਵੀ ਅੱਜ ਕੱਲ ਨਾ ਲੋਕੀ ਸਵਾ ਮਹੀਨੇ ਤੇ ਜਾਂ ਇੱਕੀਵੇਂ ਤੇ ਜਦੋਂ ਸੁੱਚੀਆਂ ਕਰਦੇ ਨਾ, ਉਦੋਂ ਹੀ ਪ੍ਰੋਗਰਾਮ ਕਰ ਲੈਂਦੇ ਨੇ, ਪੇਕਿਆਂ ਨੂੰ ਸੱਦ ਲੈਂਦੇ ਨੇ। ਤੇ ਮੈਂ ਕਿਹਾ ਚੱਲ ਆਪ ਹੀ ਹੋਣ ਨਹੀਂ ਫਿਰ ਮੈਂ।
ਸਾਡੇ ਨੀ ਰਿਵਾਜ, ਸਾਡੇ ਨੀ ਇਹੋ ਜਿਹੇ ਰਿਵਾਜ। ਸਾਡੇ ਤੇ ਇਹੋ ਜਿਹਾ ਰਿਵਾਜ ਹੈ, ਤੇਰਵਾਂ ਹੋਵੇ ਬੱਚੇ ਨੂੰ ਤੇ ਮਾਂ ਨੂੰ ਨਾ ਅੰਮ੍ਰਿਤ ਛਕਵਾ ਦਈਦਾ ਵੈ ਕਿ ਚੱਲ ਚੌਂਕੇ ਵੜਨ ਜੋਗੇ ਹੋਣ। ਜੋ ਪੇਕਿਆਂ ਨੇ ਲਿਆਣਾ ਕਰਨਾ ਗਹਿਣਾ ਗੱਟਾ ਸਾਰਾ ਕੁਛ, ਕੱਪੜਾ ਲੀੜਾ ਸਾਰੇ ਟੱਬਰ ਦਾ, ਕੋਈ ਪੰਜੀਰੀ, ਕੋਈ ਘਿਓ ਦਾ ਡੱਬਾ, ਉਹ ਸਾਰਾ ਕੁਛ ਤੇਰਵੇਂ ਦੇ ਹੀ ਦੇ ਦਿੰਦੇ ਨੇ।
ਚੱਲ ਅੰਜੂ, ਸਾਰਾ ਕੁਛ ਹੀ ਲੈ ਆਂਦਾ ਮੈਂ, ਉਹ ਚ ਕੱਪੜੇ ਵੀ ਆ, ਮੈਂ ਪਰਚੀਆਂ ਪਾਤੀਆਂ ਵਾ, ਤੁਹਾਡੇ ਵੀ ਕੱਪੜੇ, ਤੁਹਾਡੇ ਘਰ ਵਾਲੇ ਦੇ, ਹਰਪ੍ਰੀਤ ਦਾ, ਹਰਪ੍ਰੀਤ ਦੇ ਘਰ ਵਾਲੇ ਦੇ, ਤੁਹਾਡੇ ਬੱਚਿਆਂ ਦੇ, ਸਭ ਦੇ ਕੱਪੜੇ ਆ।
ਲੈਂਦਾ ਤੇ ਚੀਜ਼ ਨਹੀਂ ਲਿਆਂਦੀ?
ਪੰਜੀਰੀ ਵੀ ਲਿਆ ਲਿਆਂਦੀ, ਪੰਜੀਰੀ ਵੀ ਲਿਆਂਦੀ ਆ।
ਨਹੀਂ, ਮੈਂ ਕਿਹਾ ਸੋਨੇ ਦੀ ਸੁੱਚੀ ਕੋਈ ਚੀਜ਼ ਨਹੀਂ ਲਿਆਂਦੀ?
ਉਹ ਸੁੱਚੀ ਵੀ ਪਾਉਣੀ ਆ, ਮੁੰਡੇ ਨੂੰ ਪਾਉਂਗੀ, ਉਹਨੂੰ ਤੇ ਉੱਠ ਲੈਂਦੇ।
ਤੇ ਨਹੀਂ, ਵੈਸੇ ਫਰਜ਼ ਬਣਦਾ ਸੀ ਕਿ ਇੱਕ ਸ਼ੰਮੀ ਨੂੰ ਤੇ ਇੱਕ ਉਹਦੇ ਘਰ ਵਾਲੇ ਵਾਸਤੇ ਸੁੱਚੀ ਚੀਜ਼ ਬਣਦੀ ਹੈ।
ਸਭ ਕੁਛ ਲਿਆਂਦਾ ਅੰਜੂ, ਹੌਸਲਾ ਤੇ ਕਰ, ਚਾਹ ਘੁੱਟ ਪੀ ਲਾ, ਪਾਣੀ ਧਾਣੀ ਪੀ ਲਾ।
ਲੈ ਨਹੀਂ, ਉਹ ਬਣਾਉਂਦੀ ਵੀ ਹੈ, ਬਣਾਉਂਦੀ ਵੀ ਚਾਹ। ਦੱਸ, ਚਾਹ ਨਾ ਸਮੋਸੇ ਵੀ ਖਵਾਉਂਗੀ ਲਿਆ।
ਤੇ ਸ਼ੰਮੀ, ਪੰਜੀਰੀ ਸਵਾਦ ਹੈ ਜਿਹੜੀ ਅੰਜੂ ਨੇ ਬਣਾ ਕੇ ਦਿੱਤੀ ਆ?
ਭਾਬੀ ਜੀ, ਪੰਜੀਰੀ ਤੇ ਬਹੁਤ ਸਵਾਦ ਸੀ। ਨਾਲੇ ਤੁਸੀਂ ਕੀ ਕਰਨ ਨੂੰ ਪੰਜੀਰੀ ਲੈ ਕੇ ਆਏ ਹੋ? ਆ ਮੇਰੀ ਵੱਡੀ ਨਨਾਣ ਨੇ ਵੱਡਾ ਪੀਪਾ ਦੇਸੀ ਘਿਓ ਦੀ ਪੰਜੀਰੀ ਦਾ ਬਣਾਇਆ ਵਾ, ਉਹ ਕਿਤੇ ਮੁੱਕਣ ਡਿਆ ਸਾਡੇ ਕੋਲੋਂ? ਤੇ ਤੁਹਾਨੂੰ ਕੀ ਲੋੜ ਸੀ ਉਹ ਪੰਜੀਰੀ ਲੈ ਕੇ ਆਉਣ ਦੀ? ਉਹ ਤੇ ਉਦਣ ਦਾ ਕਦੀ ਮੈਨੂੰ ਕੁਛ ਬਣਾ ਕੇ ਦੇ, ਕਦੀ ਕੁਛ ਬਣਾ ਕੇ ਦੇ। ਹੈਂ, ਇਹਨਾਂ ਚੀਜ਼ਾਂ ਦੀ ਤਾਂ ਲੋੜ ਹੀ ਨਹੀਂ, ਤੁਸੀਂ ਕਾਹਦੇ ਲਈ ਭੱਜੇ ਆਏ ਜੇ?
ਪੁੱਛੋ ਤਾਂ ਸਹੀ ਉਹਨਾਂ ਨੂੰ ਇੱਕ ਵਾਰੀ ਵੀ ਉਹਨਾਂ ਨੇ ਮੈਨੂੰ ਕੀ ਬਣਾ ਕੇ ਦਿੱਤਾ।
ਚੱਲ ਕੋਈ ਨਹੀਂ, ਚੱਲ ਚੱਲ ਵਧੀਆ ਕੀਤਾ ਬਣਾ ਕੇ ਦਿੱਤੀ ਆ ਤੇ ਉਹ ਵੀ ਖਾ, ਕੋਈ ਗੱਲ ਨਹੀਂ। ਖਾਏ ਪੀਏਂਗੀ ਤੇ ਤਗੜੀ ਹੋਏਂਗੀ, ਫੇਰ ਹੀ ਮੁੰਡਾ ਸਾਂਭੇਂਗੀ। ਪਹਿਲੇ ਜਦੋਂ ਇਹਨਾਂ ਵਾਲੀ ਖਾਈ, ਜਦੋਂ ਮੁੱਕ ਜੂਗੀ ਫੇਰ ਜਿਹੜੀ ਮੈਂ ਬਣਾ ਕੇ ਗਈ ਉਹ ਖਾ ਲਈ।
ਨਾਲੇ ਇੱਕ ਮਿੰਟ ਤੁਸੀਂ ਰੁਕੋ, ਚਾਹ ਫੇਰ ਪੀਓ। ਅੰਜੂ ਦੀਦੀ, ਪੰਜੀਰੀ ਲਿਆ ਕੇ ਉਹਨਾਂ ਨੂੰ ਟੇਸਟ ਤੇ ਕਰਾਓ, ਵੇਖੀਏ ਮੇਰੇ ਪੇਕਿਆਂ ਦੀ ਜ਼ਿਆਦਾ ਸਵਾਦ ਆ ਕਿ ਤੁਹਾਡੇ ਹੱਥ ਦੀ ਬਣਾਈ ਸਵਾਦ ਆ।
ਛੱਡੋ, ਕਿਹੋ ਜਿਹੀਆਂ ਗੱਲਾਂ ਕਰਦੇ ਹੋ। ਸਭ ਨੂੰ ਪਤਾ ਹੈ ਕੋਈ ਪੰਜੀਰੀ ਨਹੀਂ ਇੱਥੇ ਬਣੀ ਹੈਗੀ। ਤੁਹਾਨੂੰ ਤਾਂ ਇੱਥੇ ਦੁੱਧ ਦਾ ਗਲਾਸ ਵੀ ਨਹੀਂ ਦਿੱਤਾ ਗਿਆ ਹੈਗਾ।
ਹੈ ਹਰਪ੍ਰੀਤ, ਇਹ ਕੀ ਗੱਲ ਕਰਨ ਨੀ ਤੂੰ? ਦੁੱਧ ਨਹੀਂ ਦਿੰਦੀਆਂ ਉਹਨੂੰ?
ਕੀ ਦੱਸਾਂ ਜੀ ਹੁਣ, ਜਦੋਂ ਚੌਧਰੀ ਸਾਡੀ ਵੱਡੀ ਭੈਣ ਹੈਗੀ ਘਰ ਦੀ।
ਤੇ ਤੂੰ ਬਣ ਜਾ ਫਿਰ ਚੌਧਰ। ਤੈਨੂੰ ਪਤਾ ਵੈ ਕਿ ਉਹਨੂੰ ਟਾਂਕੇ ਲੱਗੇ ਹੋਏ ਨੇ, ਦੁੱਧ ਦਵਾਂਗੀ ਤੇ ਰੇਸ਼ਾ ਹੋ ਜਾਏਗਾ। ਹੈ ਘਿਓ ਉਹਨੂੰ ਨਹੀਂ ਅਜੇ ਦੇਣਾ।
ਅੱਛਾ, ਇੱਕ ਮਿੰਟ ਦੀਦੀ, ਮੈਨੂੰ ਜਦੋਂ ਪੇਕਿਆਂ ਦੀ ਪੰਜੀਰੀ ਖਾਣੀ ਸੀ ਉਦੋਂ ਟਾਂਕੇ ਵਾਲਾ ਖੁੱਲ ਗਿਆ ਸੀ ਦੀਦੀ।
ਇੱਕ ਮਿੰਟ ਸ਼ੰਮੀ, ਵੇਖੋ ਪੰਜੀਰੀ ਦੀ ਗੱਲ ਛੱਡੋ, ਦੁੱਧ ਤੇ ਉਹਨੂੰ ਦੇਣਾ ਸੀ ਨਾ। ਤੁਹਾਨੂੰ ਨਹੀਂ ਪਤਾ ਮੁੰਡਾ ਦੁੱਧ ਪੀਂਦਾ ਵਾ? ਦੁੱਧ ਪੀਊਗੀ ਤੇ ਫੇਰ ਦੁੱਧ ਦਊਗੀ ਮੁੰਡੇ ਨੂੰ।
ਉਹ ਦੁੱਧ ਤੇ ਅਸੀਂ ਡੱਬੇ ਵਾਲਾ ਵੀ ਦੇਣੇ ਨਾਲ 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 ਉਦਾਂ ਵੀ ਇਹਨੂੰ ਦੁੱਧ ਦੇ ਦਈਦਾ ਇੱਕ ਟਾਈਮ। ਡਾਕਟਰ ਨੇ ਮਨਾ ਕੀਤਾ, ਕਹਿੰਦੇ ਹਜੇ ਨਾ ਟਾਂਕੇ ਲੱਗੇ, ਇਹਨੂੰ ਦੁੱਧ ਦੱਧ ਘੱਟ ਹੀ ਦੇਣਾ ਤੇ ਬੱਚੇ ਨੂੰ ਇਹ ਸ਼ੀਸ਼ੀ ਦਾ ਹੀ ਪਿਆ ਲਓ ਹਜੇ ਥੋੜੀ ਦੇਰ ਸੇ। ਤੇ ਰਹੀ ਗੱਲ ਪੰਜੀਰੀ ਦੀ,
ਇਹ ਤੇ ਤੇਰੇ ਮੂੰਹੋਂ ਹੀ ਸੁਣਿਆ ਮੈਂ ਅੰਜੂ, ਮੈਂ ਤੇ ਕਦੀ ਸੁਣਿਆ ਵੀ ਡਾਕਟਰ ਕਹਿੰਦੇ ਸ਼ੀਸ਼ੀ ਲਾ ਦੋ।
ਮੇਰੀ ਕੁੜੀ ਵੀ ਨਾ ਆਪਰੇਸ਼ਨ ਨਾਲ ਹੋਈ ਹੈ ਤੇ ਮੈਂ ਵੀ ਪਰੌਂਠੇ ਖਾਂਦੀ ਰਹੀ ਹਾਂ, ਦੇਸੀ ਘਿਓ ਤੇ ਕਦੀ ਮੱਖਣ ਲਾ ਕੇ ਤੇ ਆਂਡੇ ਖਾਂਦੀ ਰਹੀ ਹਾਂ। ਕੁਛ ਨਹੀਂ ਦਿੱਤਾ ਮੈਨੂੰ।
ਪ੍ਰਸ਼ਨ ਚ ਵੀ ਅੱਜ ਕੱਲ ਤੀਜੇ ਚੌਥੇ ਦਿਨ ਹੀ ਕਹਿ ਦਿੰਦੇ ਪੰਜੀਰੀ ਦੇ ਦੋ।
ਹੱਦ ਹੋ ਗਈ ਵੈਸੇ। ਮੈਂ ਤੇ ਕਹਿੰਨੀ ਆ ਆ ਤੂੰ ਸਕੀ ਭੈਣ ਹੋ ਗਿਆ ਕੁਛ ਕਰਨ ਨਹੀਂ ਆ ਹੈ।
ਤੇ ਤੁਸੀਂ ਕੀ ਕਰਦੇ ਪਏ ਜੇ ਸਗੀ ਭਾਬੀ ਨਾਲ, ਦੱਸਿਓ ਜਰਾ, ਤੁਹਾਨੂੰ ਨਹੀਂ ਪਤਾ ਲੱਗਦਾ ਪਿਆ?
ਤੁਹਾਨੂੰ ਆਈਆਂ ਗਈਆਂ ਨੂੰ ਉਹਨੇ ਹੀ ਪੁੱਛਣਾ ਵਾ, ਉਹਦਾ ਸਰੀਰ ਸਹੀ ਹੋਊਗਾ, ਤੰਦਰੁਸਤ ਹੋਊਗਾ ਤਾਂ ਤੁਹਾਨੂੰ ਆਈਆਂ ਗਈਆਂ ਨੂੰ ਪੁੱਛੂਗੀ।
ਨੀ ਭੈਣੇ ਮੈਂ ਕੀ ਕਰਾਂ, ਆ ਲੋਕੀ ਮੇਰੀ ਖਾ ਗਏ ਜਾਨ।
ਸ਼ਿਲ
ਜਮਨੀ ਨਹੀਂ ਆਈ, ਕੱਪੜੇ ਨਹੀਂ ਆਏ, ਕੋਈ ਟੁੰਬਾ ਨਹੀਂ ਆਇਆ, ਕੋਈ ਪੰਜੀਰੀ ਨਹੀਂ ਆਈ, ਸਾਨੂੰ ਮੂੰਹ ਲਵਾ ਦੇ। ਮੈਂ ਲੋਕਾਂ ਦੀ ਸੁਣਦੀ ਸੁਣਦੀ ਖਪਦੀ ਹੋਈ, ਮੈਨੂੰ ਕਹਿਤਾ ਨਾ ਮੈਂ ਖਾ ਲੈਣੀ ਆ
ਕਿੰਨੇ ਦਿਨ ਹੋਏ ਅਜੇ ਦੀਦੀ, ਕਿੰਨੇ ਦਿਨ ਹੋਏ ਅਜੇ? ਇੱਕੀ ਦਿਨ।
ਜੰਮਣੀ ਆ ਹੀ ਜਾਣੀ, ਸਵਾ ਮਹੀਨਾ ਤੱਕ ਤੇ ਵੇਟ ਕਰਦੇ, ਹਜੇ ਇੱਕੀਆਂ ਦਿਨਾਂ ਦਾ ਹੋਇਆ ਬੱਚਾ। ਤੁਸੀਂ ਤੇ ਉਹਦਾ ਜੀਣ ਹਰਾਮ ਕਰ ਛੜਿਆ।
ਨਾ ਮੇਰਾ ਦਿਲ ਕਰਦਾ ਹੈਗਾ ਵੈ।
ਨਹੀਂ, ਤੁਹਾਡੀ ਆਦਤ ਹੈਗੀ ਸ਼ੁਰੂ ਤੋਂ ਹੀ ਆਦਤ ਹੈਗੀ ਤੁਹਾਡੀ।
ਤੂੰ ਵੀ ਨਿਆਣੇ ਜੰਮੇ, ਤੈਨੂੰ ਨਹੀਂ ਪਤਾ ਲੱਗਦਾ ਛਿਲੇ ਦਾ ਖਾਧਾ ਹੀ ਲੱਗਦਾ ਵਾ।
ਮੰਨਦੀ ਆ ਭੈਣ, ਛਿਲੇ ਦਾ ਖਾਧਾ ਹੀ ਲੱਗਦਾ ਹੈ। ਸਹੀ ਕਹਿੰਨੀ ਆ। ਮੈਨੂੰ ਤਾਂ ਲੋਕਾਂ ਨੇ ਮੇਰੀ ਜਾਨ ਖਾ ਲਈ। ਆ ਜਿਹੜੀ ਸਵੇਰੇ ਕੰਮ ਵਾਲੀ ਆਂਦੀ ਹੈ, ਕਿਤੇ ਉਹ ਮੇਰੇ ਕੰਨ ਭਰ ਗਈ ਇਹਨੇ। ਹਾਏ ਹਾਏ, ਉਧਰੋਂ ਪੰਜੀਰੀ ਨਹੀਂ ਆਈ, ਉਧਰੋਂ ਕੋਈ ਟੂੰਬਾ ਨਹੀਂ ਆਇਆ, ਉਧਰੋਂ ਕੋਈ ਖਿਡੌਣਾ ਨਹੀਂ ਆਇਆ, ਕੋਈ ਕੱਪੜਾ ਨਹੀਂ ਆਇਆ। ਦਿਮਾਗ ਤੇ ਫਿਰ ਫੇਰ ਹੀ ਜਾਂਦਾ ਨਾ।
ਦੀਦੀ, ਇਹਦਾ ਇੱਕ ਗੱਲ ਦੱਸ, ਜਦੋਂ ਮੇਰੀ ਕੁੜੀ ਹੋਈ ਤੂੰ ਮੈਨੂੰ ਕਿੰਨਾ ਕੁ ਦੇ ਦਿੱਤਾ ਸੀ, ਦੱਸੀ ਨਾ ਮੈਨੂੰ। ਪਹਿਲਾਂ ਤਾਂ ਮੈਨੂੰ ਆਪਣਾ ਗਿਣਾ, ਇੱਧਰ ਬਾਅਦ ਚ ਗੱਲ ਕਰੀ ਜਰਾ।
ਚੱਲ ਹਰਪ੍ਰੀਤ ਬਸ ਕਰ, ਕਿੰਨੀ ਕੀ ਬੇਇੱਜ਼ਤੀ ਕਰਨੀ ਹੈਗੀ ਹੈ।
ਯਾਦ ਹੀ?
ਨਾਲ ਉਦੋਂ ਮੰਮੀ ਗਏ ਸੀ, ਮੰਮੀ ਨੇ ਮਨਾ ਕਰਤਾ ਸੀ ਕਿ ਚੱਲ ਤੂੰ ਨਾ ਦੇ, ਅਸੀਂ ਆਪੇ ਇੱਕੋ ਸਾਂਝੀ ਜਗ੍ਹਾ ਦੇ ਦਿੰਦੇ ਹਾਂ, ਤਾਂ ਨਹੀਂ ਸੀ ਮੈਂ ਦਿੱਤਾ ਗਾ।
ਦੀਦੀ, ਚੱਲ ਮੇਰੇ ਪੇਕੇ ਤੇ ਜਿੰਦੇ ਵਸਦੇ ਰਹਿਣ, ਰੱਬ ਇਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰਨ।
ਤੇ ਕਈ ਧੀਆਂ ਦੇ ਤੇ ਪੇਕੇ ਹੀ ਨਹੀਂ ਹੁੰਦੇ, ਤੇ ਉਹਨਾਂ ਨੂੰ ਤੇ ਜਦ ਬੱਚਾ ਪੈਦਾ ਹੁੰਦਾ ਵਾ, ਉਹਨਾਂ ਨੂੰ ਤਾਂ ਨਨਾਣਾ ਤਾਨੇ ਮਿਹਣੇ ਮਾਰ ਮਾਰ ਕੇ ਮਾਰ ਦਿੰਦੀਆਂ ਹੋਣੀਆਂ ਵਾ। ਉਹ ਵਿਚਾਰੀਆਂ ਇੱਕ ਤੇ ਬੱਚਾ ਜੰਮਦੀਆਂ ਨੇ, ਉਦਾਂ ਦੋ ਤਿੰਨ ਮਹੀਨੇ ਮੰਜੇ ਤੇ ਰਹਿੰਦੀਆਂ, ਕਿਉਂਕਿ ਅੱਜ ਕੱਲ੍ਹ ਆਪਰੇਸ਼ਨਾਂ ਤੋਂ ਬਿਨਾਂ ਤੇ ਬੱਚੇ ਨਹੀਂ ਹੁੰਦੇ, ਤੇ ਉੱਤੋਂ ਨਨਾਣਾ ਤਾਨੇ ਮਿਹਣੇ ਦੇ ਦੇ ਕੇ ਤੁਹਾਡੇ ਵਰਗੀਆਂ ਮਾਰ ਦਿੰਦੀਆਂ। ਉਹ ਤੇ ਫਿਰ ਖੁਦਕੁਸ਼ੀ ਕਰਨਗੀਆਂ ਨਾ।
ਨਹੀਂ ਨਹੀਂ ਸ਼ੰਮੀ, ਚਲੋ ਮੇਰੇ ਕੋਲ ਗਲਤੀ ਹੋ ਗਈ।
ਬਸ ਕਰ ਸ਼ੰਮੀ, ਤੂੰ ਨਾ ਇੰਨਾ ਕਲਪਾ।
ਮੈਂ ਤੇ ਬਸ ਇਹੀ ਸੋਚਦੀ ਰਹੇ ਨਹੀਂ ਆ ਕਿ ਬੱਚਾ ਜੰਮਿਆ, ਨਾਨਕਿਆਂ ਦੇ ਫਰਜ਼ ਬਣਦੇ ਨੇ। ਅੰਸਾ ਤੇ ਸਾਡੇ ਖਾਨਦਾਨ ਦੀ ਹੈ, ਦੁੱਖ ਤਕਲੀਫ ਚੋਂ ਸਾਡੀ ਇਹ ਨਿਕਲੀ ਹੈ, ਤੇ ਤਾਨੇ ਹੀ ਪੇਕਿਆਂ ਨੂੰ ਦੇ ਦੇ ਮਾਰ ਦਿੰਦੇ ਆ।
ਕੋਈ ਗੱਲ ਨਹੀਂ, ਲੈਣ ਦਾ ਸਾਰਾ ਕੁਛ। ਜਿਹੜੇ ਤੈਨੂੰ ਗਲੀ ਗਵਾਂਢ ਆ ਤੰਗ ਕਰਦਾ ਹੈ ਨਾ, ਸੱਦ ਕੇ ਸਾਰਿਆਂ ਨੂੰ ਤੂੰ ਵਿਖਾ।
ਲੋ, ਮੇਰੇ ਕੋਲ ਗਲਤੀ ਹੋ ਗਈ ਜੇ। ਮੈਂ ਤਾਂ ਇਹ ਗੱਲ ਨੂੰ ਭੁੱਲ ਹੀ ਗਈ ਆ ਕਿ ਜਿਹੜੀ ਵੀ ਸ਼ਾਨ ਇਹਨੇ ਸਾਡੇ ਘਰ ਦੀ ਵਧਾਈ ਹੈ, ਤੇ ਮੈਂ ਪੇਕਿਆਂ ਨੂੰ ਬੋਲੀ ਜਾਣ ਨਹੀਂ ਆ। ਜੋ ਸੱਸਾਂ ਵਾਲਾ ਮੈਨੂੰ ਕਰਨਾ ਚਾਹੀਦਾ ਨਾ ਸਲੂਕ, ਪਿਆਰ ਭਰਿਆ ਮਾਂ ਦੀ ਤਰ੍ਹਾਂ ਸਾਂਭਣਾ ਚਾਹੀਦਾ ਸੀ, ਮੈਂ ਸਾਰੀ ਢੋਆ ਢਵਾਈ ਤੁਹਾਡੇ ਤੇ ਪਾਤੀ। ਨਹੀਂ, ਮੈਨੂੰ ਇਹ ਚੀਜ਼ਾਂ ਨਾਲ ਨਹੀਂ ਚਾਹੀਦਾ। ਸਾਡੇ ਘਰ ਦੀ ਰੌਣਕ ਤੇ ਇਹ ਦੋਨੋਂ ਹੋ ਗਏ ਨੇ। ਮੇਰਾ ਘਰ ਵਾਲਾ ਵਿਚਾਰਾ ਬਾਹਰ, ਉਹਨੂੰ ਮੈਂ ਕੀ ਕਵਾਂਗੀ ਕਿ ਮੈਂ ਮਗਰੋਂ ਉਹਦੀ ਭੈਣ ਵੱਡੀ ਆਹ ਸਲੂਕ ਕਰਦੀ ਰਹੀ ਹਾਂ। ਚੱਲ ਤੂੰ ਵੀ ਛੱਡ ਦੇ ਗੁੱਸਾ ਹੁਣ ਮੇਰੇ ਨਾਲ, ਅੱਗੋਂ ਤੋਂ ਨਹੀਂ ਕੁਛ ਕਿਹਾ ਕਰਾਂਗੀ।
ਉਹਨੂੰ ਵੀ ਵੱਡੀ ਭੈਣ ਵਾਂਗੂ ਸਮਝੋ। ਹੁਣ ਉਹਨੇ ਸਾਡਾ ਘਰ ਸਾਂਭਿਆ ਹੋਇਆ ਵਾ।
ਨਹੀਂ, ਮੈਂ ਮੰਨਦੀ ਆ।
ਸਾਨੂੰ ਇੰਨੀ ਸੋਹਣੀ ਦਾਤ ਰੱਬ ਨੇ ਝੋਲੀ ਪਾਈ ਹੈ।
ਪਤਾ ਕੀ ਹੈ, ਇਹ ਨਾ ਆਂਢ ਗੁਆਂਢ ਆ ਕੇ ਨਾ ਬੜਾ ਭੜਕਾ ਦਿੰਦੇ ਨੇ। ਆਹ ਘਰ 'ਚ ਵਿਆਹ ਪੈਣ ਦੀ ਦੇਰ ਹੁੰਦੀ ਹੈ, ਗੱਲਾਂ ਕਰ ਹੀ ਦਿੰਦੇ ਨੇ, ਕੋਈ ਵਿਆਹ ਫੰਕਸ਼ਨ ਆ ਜੇ ਭਾਵੇਂ।
ਦੀਦੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਆ, ਜੇ ਜੇ ਤੁਸੀਂ ਲੋਕਾਂ ਦੇ ਦਿਮਾਗ ਨਾਲ ਹੀ ਚੱਲਣਾ ਆ ਤੇ ਆਪਣਾ ਦਿਮਾਗ ਕਾਹਦੇ ਵਾਸਤੇ ਰੱਖਿਆ ਤੁਸੀਂ? ਇਹ ਦੱਸਿਓ ਮੈਨੂੰ ਕਿ ਉਹ ਕੰਮ ਨਹੀਂ ਕਰਦਾ, ਕੀ ਸਹੀ ਆ, ਕੀ ਗਲਤ ਆ, ਕੌਣ ਆਪਣਾ ਹੈ ਤੇ ਕੌਣ ਬੇਗਾਨਾ ਹੈ।
ਪਤਾ ਕੀ ਹੈ, ਇਹ ਤੇ ਰਿਸ਼ਤਿਆਂ ਦੀ ਨਾ ਕਹਿੰਦੇ ਪੈਸੇ ਦੀ ਭੇਡ ਚਾਲ, ਮੈਂ ਕਹਿੰਦੀ ਰਿਸ਼ਤਿਆਂ ਦੀ ਭੇਡ ਚਾਲ। ਮੈਂ ਤਾਂ ਨਨਾਣ ਨੂੰ ਕਿਹਾ ਕਰਦੀ ਆ ਨਾ, ਘਰਾਂ 'ਚ ਤਾਂ ਸੱਸਾਂ ਹੈਗੀਆਂ ਨੇ, ਪੋਤਰਾ ਆਇਆ ਘਰ 'ਚ, ਉਹਦੀ ਖੁਸ਼ੀ ਨਹੀਂ ਮਨਾਉਣਗੀਆਂ, ਪਰ ਨੂੰਹ ਦੇ ਪੇਕੇ ਨਾ ਜਮਰੀ ਤਗੜੀ ਦੇ ਕੇ ਜਾਣ, ਕੱਪੜਾ ਵਧੀਆ ਐ ਟੌਪ ਦੇ ਵਧੀਆ ਡੱਬੇ 'ਚ ਕੱਪੜੇ ਹੋਣ, ਖਿਡੌਣੇ ਮਹਿੰਗੇ ਹੋਣ, ਕੋਈ ਸੋਨੇ ਦੀ ਚੀਜ਼ ਚੰਗੀ ਪਾ ਦੇਣ। ਉਹ ਜਿਨ੍ਹਾਂ ਨੇ ਤੁਹਾਨੂੰ ਧੀ ਦੇਤੀ, ਧੀ ਨੇ ਆਪਣੀ ਆਂਦਰਾਂ ਪਾੜ ਕੇ ਤੁਹਾਡੇ ਘਰ ਦਾ ਵੰਸ਼ ਚਲਾਤਾ, ਤੁਹਾਨੂੰ ਉਹਦੇ ਨਾਲ ਮੋਹ ਨਹੀਂ ਆਉਂਦਾ, ਤੁਸੀਂ ਸਵਾਹ ਰੱਜਣਾ ਚੀਜ਼ਾਂ ਨਾਲ, ਤੁਸੀਂ ਤਾਂ ਸਦਾ ਹੀ ਨਹੀਂ ਰੱਜ ਸਕਦੇ। ਦਿਨ ਤਿਉਹਾਰ ਚਾਹੀਦੇ ਨੇ, ਜੰਮਣੀਆਂ ਚਾਹੀਦੀਆਂ, ਫਿਰ ਬੱਚੇ ਦੇ ਆਏ ਜਨਮ ਦਿਨ ਤੇ ਚਾਹੀਦੇ। ਤੇ ਜੇ ਕਿਤੇ ਨਾਨਾ ਨਾਨੀ ਆ ਕੇ ਦਸ ਵੀਹ ਰੁਪਏ ਦੇ ਦੇਣ ਸੌ ਪੰਜ ਸੌ ਦੀ ਜਗ੍ਹਾ ਨਾ, ਉਹ ਵੀ ਤਾਨੇ ਦਿੰਦੀਆਂ ਨੇ। ਕੁਝ ਘਰਾਂ 'ਚ ਸੱਸਾਂ ਤੇ ਨਨਾਨਾ ਇਹੋ ਜਿਹੀਆਂ ਹੈਗੀਆਂ ਨੇ।
ਜਦ ਕਿ ਭੂਆ ਬਣੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਪੂਰੇ ਚਾਅ ਕਰਨੇ ਚਾਹੀਦੇ ਨੇ, ਨਾ ਕਿ ਆ ਕੇ ਤਾਨੇ ਮਿਹਣੇ ਦੇਣੇ ਚਾਹੀਦੇ ਕਿ ਤੇਰੇ ਪੇਕਿਆਂ ਤੋਂ ਕੀ ਆਇਆ ਤੇ ਕੀ ਨਹੀਂ। ਦੱਸਿਓ ਕਮੈਂਟਾਂ 'ਚ ਕਿਹਦੇ ਕਿਹਦੇ ਘਰ ਹੈਗੀਆਂ ਇਹੋ ਜਿਹੇ ਨਨਾਣਾ।
ਬਿਲਕੁਲ ਦੱਸਣਾ ਕਿ ਜਿਹੜੀਆਂ ਆਪਣੀਆਂ ਭਰਜਾਈਆਂ ਨੂੰ ਵਿਆਹ 'ਚ ਚੱਜ ਨਾਲ ਖਵਾ ਨਹੀਂ ਸਕਦੀਆਂ, ਭਾਂਡੇ ਰਸੋਈ 'ਚ ਭੰਨਦੀਆਂ ਨੇ ਤੇ ਕਹਿੰਦੀਆਂ ਨੇ ਸਿਆਪਾ ਕਰਨਾ ਪੈਣਾ, ਆਪ ਮੰਜੇ ਤੇ ਪੈ ਗਈ। ਉਹ ਤੁਹਾਡੀਆਂ ਖੁਸ਼ੀਆਂ ਲਈ ਪਈ ਹੈ, ਕੱਲ ਨੂੰ ਤੁਸੀਂ ਵੀ ਪੈਣਾ, ਮੈਂ ਤੁਸੀਂ ਵੀ ਵਿਆਹੀਆਂ ਜਾਣਾ।
ਤੇ ਜਿਹੋ ਜਿਹੀਆਂ ਸੱਸਾਂ ਚਾਰ ਕੱਪੜੇ ਧੋਣਗੀਆਂ ਤੇ ਨਾਲ ਸੁਣਾਈ ਜਾਣਗੀਆਂ, ਸਾਰੀ ਉਮਰ ਉਹਨੇ ਕੰਮ ਕਰਨਾ ਹੈ। ਤੇ ਆ ਪੰਜੀਰੀ, ਸੜੀ ਜੀ ਪੰਜੀਰੀ ਪਿੱਛੇ ਪਤਾ ਨਹੀਂ ਕਿੰਨੇ ਕੁ ਤਾਨੇ ਦੇ ਦਿੰਦੀਆਂ ਨੇ।
ਭੂਆ
ਇਹ ਕਮੈਂਟ ਬਾਕਸ 'ਚ ਦੱਸਣਾ ਜ਼ਰੂਰ ਜਿਨ੍ਹਾਂ ਦੀਆਂ ਸੱਸਾਂ ਕਰਦੀਆਂ ਰਹੀਆਂ ਨੇ, ਤਕਰੀਬਨ ਉਹ ਸੱਸਾਂ ਵੀ ਦੱਸਣ ਜਿਨ੍ਹਾਂ ਦੀਆਂ ਦਾਦੀ ਸੱਸਾਂ ਜਾਂ ਸੱਸਾਂ ਵੀ ਕਰਦੀਆਂ ਰਹੀਆਂ ਨੇ।
ਹਾਂ, ਸਾਰੇ ਦੱਸਿਓ ਕਿਹਦੇ ਕਿਹਦੇ ਨਾਲ ਇਹ ਹੱਡ ਬੀਤੀ ਹੋਈ ਆ।
ਦੱਸਣਾ ਜ਼ਰੂਰ, ਕਿਉਂਕਿ ਅਸੀਂ ਦੋ ਦਿਨਾਂ ਬਾਅਦ ਸ਼ੰਮੀ ਢਿੱਲੋਂ ਚੈਨਲ ਦੇ ਵਿੱਚ ਲਾਈਵ ਹੋ ਕੇ ਇਹਦਾ ਰਿਪਲਾਈ ਤੁਹਾਡੇ ਸਾਰਿਆਂ ਦੇ ਨਾਮ ਲੈ ਕੇ ਦੱਸਾਂਗੇ ਕਿ ਵਾਕਈ ਇਹ ਸਾਰਾ ਕੁਝ ਹੋਇਆ ਵੈ। ਕਿਉਂ ਮੈਡਮ ਜੀ?
ਜ਼ਰੂਰ ਜੀ।
ਜ਼ਰੂਰ ਦੱਸਾਂਗੇ।
ਨੋਰਮਲ ਹੀ ਹੈ।
ਦਾਦੀ ਭੂਆ ਬਣਨ ਦਾ ਚਾਅ ਸਾਰਿਆਂ ਨੂੰ ਆ, ਪਰ ਬੱਚਾ ਤੇ ਮਾਂ ਸਾਂਭਣ ਦਾ ਕਿਸੇ ਨੂੰ ਨਹੀਂ ਚਾਅ ਹੁੰਦਾ।
ਤੇ ਨੂੰਹ ਨੂੰ ਸਾਂਭਣ ਦਾ।
ਬਾਕੀ ਜੇ ਅਸੀਂ ਲਾਈਵ ਹੋਣਾ ਹੋਏਗਾ, ਫਿਰ ਅਸੀਂ ਟਾਈਮ ਪਾਵਾਂਗੇ ਪਹਿਲੇ ਤੇ ਆਪਣੀ ਫੋਟੋ ਪਾਵਾਂਗੇ, ਤਾਂ ਤੁਸੀਂ ਟਾਈਮ ਦੇਖ ਲਿਓ, ਕਿਉਂਕਿ ਬਹੁਤ ਚਿਰ ਹੋ ਗਿਆ ਅਸੀਂ ਕਦੀ ਲਾਈਵ ਨਹੀਂ ਹੋਏ ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਵੀ ਆ ਰਹੇ ਆ ਕਿ ਤੁਸੀਂ ਦੱਸੋ ਕਿ ਤੁਹਾਡੀ ਸਿਹਤ ਕਿੱਦਾਂ ਹੈ।
ਬਿਲਕੁਲ। ਬਿਲਕੁਲ। ਲਾਈਵ ਨਹੀਂ ਹੋਏ। ਤੇ ਸੇਵਕ ਇੱਥੇ ਹੀ ਹੈਗਾ। ਸੇਵਕ ਆ ਗਿਆ। ਸੇਵਕ ਪੂਰੀ ਬਾਰਿਸ਼ ਚ ਭਿੱਜ ਗਿਆ ਹੈ।
ਸਤਿ ਸ੍ਰੀ ਅਕਾਲ।
ਸੁਸਰੀ।
ਅੰਸ਼ ਵੀ ਇੱਥੇ ਹੀ ਆ।
ਸੇਵਕ, ਲਾਈਕ, ਸ਼ੇਅਰ, ਕਮੈਂਟ ਤੇ ਛੋਟੀ ਜੀ ਬੈਲ ਜ਼ਰੂਰ ਕਰਨੀ ਹੈ।
ਬੈਲ। ਇਹ ਮੇਰੇ ਕਰਕੇ ਜਿਹੜੀ ਚੀਜ਼ ਹੈ ਨਾ ਬੈਲ, ਇਹ ਮੈਂ ਹੀ ਕਹਿਣ ਆਉਣਾ ਹਮੇਸ਼ਾ ਤੁਹਾਨੂੰ।
ਹਾਂ, ਇਹ ਸਾਡੀ ਬੈਲ ਮਾਰਨ ਵਾਲਾ ਹੀ ਹੈਗਾ।
ਇਹ ਸਾਡੀ ਬੈਲ ਹੈਗੀ ਆ।
ਹੋਰ ਕਿਸੇ ਨੇ ਨਹੀਂ ਆਉਣਾ। ਬੈਲਾਂ ਮੈਂ ਹੀ ਮਾਰਨੀਆਂ ਹੁੰਦੀਆਂ।
ਚੰਗਾ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਤੇ
ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਨਮਸਕਾਰ।